ਵੀਰੋ, ਮੇਰੀ ਇੱਕ ਬੇਨਤੀ ਆ, ਆ ਜਿਹੜੀ ਮੇਰੀ ਵੀਡੀਓ ਆ ਨਾ, ਇਹ ਭਾਈ ਅੰਮਿ੍ਤਪਾਲ ਸਿੰਘ ਮੈਹਰੋਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਅਸੀਂ ਉਹਨਾਂ ਦੇ ਮੋਬਾਈਲ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਜਿਹੜੇ ਸਿੰਘ ਬਾਗੀ ਹੋ ਜਾਣ ਫਿਰ ਉਹ ਕਿੱਥੇ ਨੰਬਰ ਲੱਗਦੇ ਆ। ਪਰ ਮੈਂ ਮੰਨਦਾ ਕਿ ਤੁਹਾਡੀ ਮਦਦ ਦੇ ਨਾਲ ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕਦੀ ਆ। ਤੇ ਮੇਰੀ ਭਾਈ ਅੰਮਿ੍ਤਪਾਲ ਸਿੰਘ ਨੂੰ ਇਹੋ ਹੀ ਬੇਨਤੀ ਹੈ ਕਿ ਵੀਰ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸੱਤ ਅੱਠ ਸਾਲ ਦੀ ਸਜ਼ਾ ਹੋ ਜੂਗੀ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਵੀਰ ਜੀ, ਆਪਾਂ ਸੱਤ ਅੱਠ ਸਾਲ ਦੀ ਸਜ਼ਾ ਲੈਣ ਵਾਸਤੇ ਇਹ ਕੰਮ ਨਹੀਂ ਕੀਤੇ। ਤੇਰੀ ਪੰਜਾਬ ਨੂੰ ਬਹੁਤ ਜ਼ਰੂਰਤ ਹੈ, ਇਹੋ ਜਿਹੇ ਯੋਧੇ ਘਰ ਘਰ ਨਹੀਂ ਪੈਦਾ ਹੁੰਦੇ। ਤੇ ਜੇ ਤੂੰ ਅੱਜ ਇਸ ਰਾਹ ਤੇ ਤੁਰਿਆ ਆ ਤੇ ਇਸ ਤਰੀਕੇ ਨਾਲ ਤੁਰ ਕਿ ਪੰਜਾਬ ਦਾ ਗੰਦ ਹੋਰ ਵੀ ਬੜਾ ਸਾਫ਼ ਕਰਨ ਵਾਲਾ ਪਿਆ ਆ। ਤੇ ਅਸੀਂ ਤੈਨੂੰ ਜਿਸ ਤਰੀਕੇ ਦੀ ਵੀ ਮਦਦ ਚਾਹੀਦੀ ਉਹੀ ਕਰਾਂਗੇ। ਮੈਂ ਮੈਨੂੰ ਕਿਉਂਕਿ ਬਾਗੀ ਸਿੰਘਾਂ ਨੂੰ ਬਹੁਤ ਮਦਦ ਦੀ ਲੋੜ ਹੁੰਦੀ ਆ, ਬਹੁਤ ਮੁਸੀਬਤਾਂ ਆਣੀਆਂ ਆ, ਔਰ ਮੈਨੂੰ ਪਤਾ ਇਸ ਇਹ ਤੁਸੀਂ ਪਹਿਲਾਂ ਹੀ ਜਾਣੀ ਸੀਗੇ ਕਿ ਇਹ ਕੰਮ ਕਰਾਂਗੇ ਤੇ ਕੀ ਹੋਣਾ ਆ। ਇਹ ਮੁਸੀਬਤਾਂ ਤੋਂ ਡਰਨ ਵਾਲੇ ਤਾਂ ਤੁਸੀਂ ਹੈ ਨਹੀਂ ਕਿ ਜਿਹੋ ਜਿਹੀਆਂ ਗੱਲਾਂ ਮੈਂ ਕਰ ਰਿਹਾ, ਲੇਕਿਨ ਪਰ ਮਦਦ ਕਿਹੜੇ ਤਰੀਕੇ ਦੀ ਚਾਹੀਦੀ ਆ, ਹਰ ਤਰੀਕੇ ਦੀ ਮਦਦ ਆਪਾਂ ਕਰਾਂਗੇ। ਪਰ ਮੈਂ ਜਨਤਾ ਨੂੰ ਕਹਿੰਦਾ ਕਿ ਇਹ ਵੀਡੀਓ ਮੈਹਰੋਂ ਸਾਹਿਬ ਤੱਕ ਇੱਕ ਵਾਰੀ ਪਹੁੰਚਾ ਦਿਓ, ਕਿਉਂਕਿ ਇਸ ਟਾਈਮ ਇੱਕ ਪੰਜਾਬ ਦੀ ਇਹ ਵੀ ਇੱਕ ਸੇਵਾ ਹੀ ਹੋਊਗੀ। ਅਸੀਂ ਕਿਸੇ ਤਰੀਕੇ ਨਾਲ ਉਹਨਾਂ ਦੀ ਸੇਵਾ ਕਰ ਸਕਦੇ ਹਾਂ, ਕਿਉਂਕਿ ਅਸੀਂ ਜਿਹੜਾ ਸਿੰਘ ਅੱਗੇ ਲੱਗ ਕੇ ਤੁਰਿਆ ਉਹਦੀ ਸਪੋਰਟ ਕਰੋ ਉਹਨੂੰ ਹੁਣ, ਕਿਉਂਕਿ ਇਸ ਟਾਈਮ ਲੋੜ ਆ। ਤੇ ਉਹ ਗੁਰੂ ਦਾ ਸਿੰਘ ਆ ਜਿਹੜਾ, ਉਹਨੇ ਤਾਂ ਸਿਰ ਤੇ ਕਫਨ ਬੰਨਿਆ, ਉਹ ਚੀਜ਼ ਤੋਂ ਮੌਤ ਤੋਂ ਨਹੀਂ ਡਰ ਰਿਹਾ, ਉਹ ਤੇ ਸੋਚਿਆ ਹੋਇਆ ਉਹਨੇ। ਪਰ ਸਾਡੀ ਬੇਨਤੀ ਹੈ ਕਿ ਅੱਜ ਆਪਾਂ ਅਰੈਸਟ ਕਰਾਤੀ, ਸਜ਼ਾ ਹੋ ਜਾਊਗੀ, ਕੀ ਫਾਇਦਾ ਹੋਊਗਾ? ਉਸ ਤੋਂ ਬਾਅਦ ਜਦ ਤੁਸੀਂ ਮੈਹਰੋਂ ਸਾਹਿਬ ਬਾਹਰ ਆਓਗੇ ਤੇ ਕਿਤੇ ਪੰਜਾਬ ਸਾਫ਼ ਹੋ ਗਿਆ ਹੋਣਾ ਨਹੀਂ, ਉਸ ਤੋਂ ਬਾਅਦ ਫੇਰ ਤੁਹਾਨੂੰ ਇਹੋ ਹੀ ਕੰਮ ਕਰਨੇ ਪੈਣੇ ਆ ਪੰਜਾਬ ਦੀ ਸਫਾਈ ਵਾਸਤੇ। ਤੇ ਜੇ ਅਸੀਂ ਅਸੀਂ ਸੱਤਾਂ ਅੱਠਾਂ ਸਾਲਾਂ ਬਾਅਦ ਫੇਰ ਉਹ ਕੰਮ ਕਰਨੇ ਆ, ਤਾਂ ਅਸੀਂ ਆਪਣੇ ਕੰਮ ਨੂੰ ਕੰਟੀਨਿਊ ਰੱਖੀਏ, ਕਿਉਂਕਿ ਪੰਜਾਬ ਨੂੰ ਇਸ ਟਾਈਮ ਲੋੜ ਆ। ਪੰਜਾਬ ਨਾਲ ਬਹੁਤ ਕੁਝ ਹੋ ਰਿਹਾ ਆ, ਪਰ ਤੁਹਾਡੇ ਅੱਗੇ ਸਿੰਘ ਅਗਰ ਬੋਲਣਗੇ ਤੇ ਲੋਕਾਂ ਨੂੰ ਮੈਸੇਜ ਜਾਊਗਾ ਸਹੀ, ਪਰ ਜਿਹੜੇ ਗਲਤ ਲੋਕ ਤੁਰੇ ਹੋਏ ਆ ਆਪੇ ਮਾਫੀਆਂ ਮੰਗਣਗੇ ਤੇ ਅੱਗੇ ਸਹੀ ਤਰੀਕੇ ਨਾਲ ਪੇਸ਼ ਹੋਣਗੇ। ਤਾਂ ਆਪਾਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਜਿਹੜਾ ਬੱਚਾ ਆ ਉਹ ਗਲਤ ਡਾਇਰੈਕਸ਼ਨ ਤੇ ਤੁਰੇ, ਕਿਉਂਕਿ ਸਰਕਾਰਾਂ ਤੇ ਚਾਹੁੰਦੀਆਂ ਹੀ ਆ, ਉਹ ਉਹਨਾਂ ਨੇ ਰੋਕਥਾਮ ਨਹੀਂ ਪਾਣੀ, ਰੋਕ ਇਹਨਾਂ ਨੂੰ ਨਹੀਂ ਰੋਕਣਾ, ਕਿਉਂਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਨਸਲਕੁਸ਼ੀ ਹੈ ਵੀ ਸਾਡੀ। ਤੇ ਇਕੱਲੇ ਆ ਇਹ ਕੁੜੀਆਂ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਜਿਹੜੇ ਸਾਡੇ ਮੁੰਡੇ ਤੁਰੇ ਹੋਏ ਆ ਉਹਨਾਂ ਨੂੰ ਵੀ ਠੱਲ ਪਾਉਣ ਵਾਲੀ ਆ। ਤੇ ਮੈਹਰੋਂ ਸਾਹਿਬ, ਤੁਸੀਂ ਅਰੈਸਟ ਨਹੀਂ ਪਾਣੀ, ਆਪਣਾ ਕੰਮ ਤੁਸੀਂ ਜਿਹੜੇ ਜਿਹੜੇ ਰਸਤੇ ਤੁਸੀਂ ਤੁਰੇ ਇਹਨੂੰ ਕੰਟੀਨਿਊ ਰੱਖੋ। ਬਾਗੀ ਸਿੰਘਾਂ ਦੇ ਅਸੀਂ ਨਾਲ ਆ, ਸਰਕਾਰਾਂ ਨੂੰ ਜੋ ਚਾਹੀਦਾ ਆ ਉਹ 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 ਤੁਹਾਨੂੰ ਅਰੈਸਟ ਕਰਕੇ ਅੰਦਰ ਕਰ ਦੇਣਗੇ, ਉਹਦਾ ਕੋਈ ਹੱਲ ਨਹੀਂ ਹੋਣਾ। ਤੇ ਜੇ ਇਸ ਰਾਹ ਤੇ ਵੀਰਾ ਤੁਰਿਆ ਆ ਤੇ ਖਿੱਚ ਕੇ ਰੱਖਣਾ ਹੁਣ ਕੰਮ, ਕਿਉਂਕਿ ਲੋੜ ਆ ਤੇਰੇ ਵਰਗੇ ਸਿੰਘਾਂ ਦੀ ਪੰਜਾਬ ਨੂੰ। ਪੰਜਾਬ 'ਚ ਬਹੁਤ ਗੰਦ ਸਾਫ਼ ਕਰਨ ਵਾਲਾ ਪਿਆ, ਅਸੀਂ ਤੇਰੇ ਨਾਲ ਆ, ਸਾਡੇ ਬਹੁਤ ਸਿੰਘ ਤੇਰੇ ਨਾਲ ਆ, ਲੇਕਿਨ ਹੁਣ ਅਰੈਸਟ ਨਹੀਂ ਪਾਣੀ, ਹੁਣ ਤੂੰ ਇਸ ਰਾਹ ਤੇ ਆਪਣਾ ਕੰਟੀਨਿਊ ਰੱਖ, ਅਸੀਂ ਤੇਰੇ ਨਾਲ ਆ। ਕਿੱਦਾਂ ਦੀ ਵੀ ਮਦਦ ਚਾਹੀਦੀ ਅਸੀਂ ਤੇਰੇ ਨਾਲ ਖੜਾਂਗੇ, ਨਾ ਖੜੇ ਤੇ ਤਾਂ ਗੱਲ ਕਰਿਓ। ਤੁਸੀਂ ਇਸ ਕੰਮ ਨੂੰ ਇੱਕ ਵਾਰੀ ਪੰਜਾਬ ਦੇ ਵਿੱਚ ਗੰਦ ਸਾਫ਼ ਕਰ ਦਿਓ ਵੀਰੇ। ਇਹ।